ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਤੇ ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ ਅੱਜ। ਨਗ ਜਿਹੜੇ ਹੈਗੇ ਦੋਸਤੋ, ਤੁਹਾਨੂੰ ਵਹਿੜਾਂ ਦੇ ਵਿੱਚ ਆਪਾਂ ਜ਼ਿਆਦਾ ਦਿਖਾਉਣੇ ਆ ਤੇ ਪ੍ਰੋਪਰ ਜਿਹੜੀਆਂ ਦੋਸਤੋ ਢੁਕੀਆਂ ਬਿਲਕੁਲ ਤਿਆਰੀ ਦੇ ਵਿੱਚ ਵਹਿੜਾਂ ਹੋਣਗੀਆਂ ਤੇ ਬਾਕੀ ਪੂਰੀ ਇਨਫੋਰਮੇਸ਼ਨ ਆਪਾਂ ਬਾਈ ਹਰਵੇਲ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ। ਸੋ ਆਪਣੀ ਨਰਕ ਪਰਖ ਤਸੱਲੀ ਆ ਤੁਸੀਂ ਪਿੰਡ ਜੋੜ ਸਿੰਘ ਵਾਲੇ ਆ ਕੇ ਕਰ ਸਕਦੇ ਹੋ ਤੇ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਨੀ ਆ। ਅੱਜ ਦੋ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ ਤੇ ਸਮਾਂ ਵੀ ਜਿਹੜਾ ਤਕਰੀਬਨ ਸਾਢੇ ਬਾਰਾਂ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ ਤੇ ਗੱਲਬਾਤ ਲਈ ਆਪਾਂ ਚੱਲਦੇ ਹਾਂ ਵੀਰ ਦੇ ਕੋਲ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਹਾਂ, ਬਹੁਤ ਵਧੀਆ ਵੀਰ ਜੀ। ਅੱਜ ਵੀਰ ਹਰਵੇਲ ਜੀ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ ਹੁਣ?
ਅਹ ਵੀਰ ਜੀ, ਆਪਣੇ ਕੋਲੇ ਓਵਰਹਾਲ ਪੰਜ ਨਗ ਨੇ।
ਠੀਕ ਆ।
ਹਾਂਜੀ।
ਤੇ ਪੰਜੇ ਵਹਿੜਾਂ ਆ ਗਈਆਂ ਜੀ?
ਆ ਪੰਜੇ ਵੈੜਾਂ ਨੇ, ਅਹ ਵਿੱਚ ਇੱਕ ਸੂਣ ਵਾਲੀ, ਸੌਰੀ, ਇੱਕ ਸੂਈ ਆ, ਚਾਰ ਸੂਣ ਵਾਲੀਆਂ।
ਠੀਕ ਆ।
ਹਾਂਜੀ।
ਤੇ ਹੈ ਬਿਲਕੁਲ ਤਿਆਰੀ ਦੇ ਵਿੱਚ ਆ ਨਾ ਜੀ?
ਬਿਲਕੁਲ ਤਿਆਰੀ ਜੀ ਆ, ਬਸ ਥੋੜਾ ਦੱਸ ਦਾਂਗੇ ਸਮਾਂ ਆਪਾਂ।
ਬਿਲਕੁਲ, ਆਜੋ ਵੀਰ ਜੀ, ਕਰੀਏ ਸਟਾਰਟ। ਪਹਿਲੇ ਨੰਬਰ ਦੀ ਵੀਰ ਜੀ, ਇਹ ਜਿਹੜੀ ਬਲੈਕ ਦੇ ਵਿੱਚ ਆਪਣੇ ਕੋਲ ਵਹਿੜ ਆ ਗਈ ਆ।
ਇਹ ਸੰਧੂ ਸਾਹਿਬ, ਇਹ ਇੰਪੋਰਟੈਂਟ ਗਿਰ ਸੀਮਨ ਦੀ ਬੱਚੀ ਆ।
ਜੀ।
ਤਾਂ ਇਹ ਗੁਜਰਾਤੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਆਪਾਂ ਨੂੰ ਇਹ ਬਲੈਕ ਗੇਅਰ ਆਪਾਂ ਇਹਨੂੰ ਕਹਿ ਸਕਦੇ ਆ, ਜਿਹਦੀ ਦੁੱਧ ਦੀ ਕੁਆਲਿਟੀ ਇੱਕ ਆਲਾ ਦਰਜੇ ਦੀ ਹੁੰਦੀ ਆ।
ਅੱਛਾ ਜੀ। ਹੂੰ।
ਤਾਂ ਇਹ ਬਹੁਤ ਜ਼ਿਆਦਾ ਬਣੂਗੀ ਤੇ ਪਹਿਲੇ ਸੂਏ ਇਹ ਵੱਛੀ ਦੀ ਉਮੀਦ ਆਪਾਂ ਚੌਦਾਂ ਤੋਂ ਸੋਲਾਂ ਲੀਟਰ ਕਰ ਸਕਦੇ ਹਾਂ ਇਹਦੇ ਤੋਂ, ਪਰ ਹਜੇ ਦਸ ਤੋਂ ਪੰਦਰਾਂ ਦਿਨ ਇਹ ਕੱਚੀ ਆ, ਦਸ ਦਿਨ ਮੰਨ ਕੇ ਚੱਲ ਸਕਦੇ ਆਪਾਂ।
ਅੱਛਾ ਜੀ। ਠੀਕ ਆ ਜੀ, ਹਜੇ ਪਹਿਲਾਂ ਸੂਣੀ ਆ ਤੇ
ਤਾਂ ਪਹਿਲਾਂ ਸੁਣੀ ਆ ਇਹਨੂੰ ਬਲੈਕ ਗੇਅਰ, ਕੋਈ ਵੀ YouTube ਤੇ ਕਿਤੇ ਵੀ Google ਤੇ ਜਾ ਕੇ ਸਰਚ ਮਾਰ ਸਕਦਾ ਬਲੈਕ ਗੇਅਰ, ਤੇ ਇਹੀ ਨਿਸ਼ਾਨੀਆਂ, ਇਹੀ ਸਾਰੀ ਚੀਜ਼ ਆਪਾਂ ਕਵਰ ਕਰਾਂਗੇ।
ਹੂੰ ਬਿਲਕੁਲ।
ਤਾਂ ਮੂੰਹੋਂ ਚੌਗੀ ਆ,
ਮੂੰਹ ਚੌਗੀ ਆ। ਬਾਕੀ ਕੰਨਾਂ ਦੀ ਸ਼ੇਪ ਤੁਸੀਂ ਵੇਖ ਲਓ ਦੋਸਤੋ, ਬਾਅਦ ਵੀਰ ਜਿਹੜੇ ਮੋਟੇ ਜਿਹੇ ਤਰੀਕੇ ਤੌਰ ਤਰੀਕੇ ਨਾਲ ਅੰਦਾਜ਼ਾ ਲਾਉਣਾ ਹੋਵੇ ਤੇ ਕੰਨਾਂ ਤੋਂ ਲਾ ਸਕਦੇ ਆ।
ਬਲੈਕ ਗੇਅਰ ਹੈ।
ਤੇ ਬਲੈਕ ਗਿਰ ਦੇ ਵਿੱਚ ਜਿਹੜੀ ਆ ਦੋਸਤੋ ਇਹ ਵੀਰ ਦੇ ਕੋਲ ਵਹਿੜ ਆ ਤੇ ਪਹਿਲਣ ਜਿਹੜੀ ਵਹਿੜ ਇਹ ਸੂਣ ਜਾ ਰਹੀ ਆ, ਪਹਿਲਾ ਸੂਆ ਸੂਣ ਜਾ ਰਹੀ ਹੈ ਤੇ ਮੂੰਹੋਂ ਚੌਗੀ ਆ। ਠੀਕ ਹੈ ਜੀ, ਤਸੱਲੀ ਤੁਸੀਂ ਜਿਹੜੀ ਹੈਗੀ ਆ ਘਰ ਵਿਜ਼ਿਟ ਕਰਕੇ ਕਰ ਲਿਓ। ਬਿਲਕੁਲ ਬਰੀਡ ਦੇ ਵਿੱਚ ਵੀ ਕਹਿ ਲਓ ਵੀ ਬਰੀਡ ਦੇ ਵਿੱਚ ਜਿਹੜੀ ਇਹ ਵਹਿੜ ਹੈਗੀ ਆ ਤੇ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਚੈੱਕ ਕਰਾਵਾਂਗੇ।
ਬਾਕੀ ਸੰਧੂ ਸਾਹਿਬ, ਬਹੁਤ ਜ਼ਿਆਦਾ ਬਣੂਗੀ ਇਹ।
ਤੇ ਦਿਨ ਵੀਰ ਵੈਸੇ ਸਹੀ ਕਿੰਨੇ ਕੁ ਹਜੇ ਬਾਕੀ ਆ?
ਅਹ ਸੰਧੂ ਸਾਹਿਬ, ਮੇਰੇ ਅੰਦਾਜ਼ੇ ਨਾਲ ਦਸ ਆ, ਬਾਕੀ ਚਲੋ ਆਪਾਂ ਵੀ ਲੈ ਕੇ ਆਏ ਆ, ਤਾਂ ਇਹ ਨਹੀਂ ਪਤਾ ਹੁੰਦਾ ਪਸ਼ੂ ਦਾ ਕਿਤੇ, ਬਾਕੀ ਬਣੂਗੀ ਬਹੁਤ ਜ਼ਿਆਦਾ।
ਹੂੰ
ਬਾਕੀ ਪੂਰੀ ਸ਼ਾਈਨਿੰਗ ਆ, ਪੂਰੀ ਕੁਆਲਿਟੀ ਆ।
ਬਿਲਕੁਲ ਜੀ। ਸੋ ਬਾਕੀ ਚਾਰ ਥਣ ਦੋਸਤੋ, ਚਾਰਾਂ ਥਣਾਂ ਦਾ ਜਿਹੜਾ ਗੈਪ ਅੰਤਰ ਆ ਸੋਹਣਾ ਹੈਗਾ ਤੇ ਵੇਖ ਕੇ ਕਰੋ ਚੈੱਕ ਤੁਸੀਂ। ਠੀਕ ਆ, ਠੀਕ ਆ, ਬਲੈਕ ਆ। ਬਾਕੀ ਥੱਲੇ ਥੋੜਾ ਜਿਹਾ ਜਿਹੜਾ ਧੁੰਨ ਤੋਂ ਲੈ ਕੇ ਹਵਾਨੇ ਤੇ ਥੋੜਾ ਜਿਹਾ ਵਾਈਟ ਜਿਹੜਾ ਨਿਸ਼ਾਨ ਮਿਲ ਜੂਗਾ।
ਇਹ ਇਹ ਬਿਲਕੁਲ ਜੇ ਇਹੀ ਨਿਸ਼ਾਨੀਆਂ ਦੀ ਜਿਹੜੀ ਯਾਨੀ ਕਿ ਬਣਤਰ ਆ, ਇਹੀ ਚੀਜ਼ ਦੇ ਵਿੱਚ ਜਿਹੜੀ ਪਿਓਰਟੀ ਆਉਂਦੀ ਆ।
ਹੂੰ ਬਿਲਕੁਲ ਜੀ।
ਜੇ ਇਹ ਨਹੀਂ ਹੋਊਗਾ ਤਾਂ ਆਪਾਂ ਨਹੀਂ ਮੰਨਾਂਗੇ ਇਹਨੂੰ ਗਿਰ, ਕਿਉਂਕਿ ਆ ਸਰਚ ਮਾਰੋ, ਦੇਖੋ ਇਹਨੂੰ।
ਹੂੰ ਸੋ ਦੋਸਤੋ ਵੀਰ ਹਰਵੇਲ ਸਿੰਘ ਕਹਿੰਦਾ ਵੀ ਬਿਲਕੁਲ ਗਿਰ ਦੇ ਵਿੱਚ ਵਹਿੜ ਆ ਤੇ ਚੌਗੀ ਆ ਮੂੰਹੋਂ ਤੇ ਬਿਲਕੁਲ ਤਿਆਰੀ ਦੇ ਵਿੱਚ ਆ, ਹਜੇ ਦਿਨ ਤਕਰੀਬਨ ਹਫਤਾ ਵੀ ਲੈ ਕੇ ਜਾ ਸਕਦੀ ਹੈ ਜੀ, ਵੱਧ ਲੈ ਜੂਗੀ।
ਜ਼ਿਆਦਾ ਖੜੂਗੀ ਜੀ, ਜ਼ਿਆਦਾ ਬਣੂਗੀ, ਇਹਦਾ ਕੋਈ ਬਣੀ ਨਹੀਂ ਇਹ।
ਠੀਕ ਆ, ਸਮਾਂ ਵੀਰਾਂ ਦਾ ਵੀ ਤਕਰੀਬਨ ਹਫਤੇ ਤੋਂ ਵੀ ਵੱਧ ਲੈ ਕੇ ਜਾਣ ਦੀ ਸੰਭਾਵਨਾ ਹੈਗੀ ਆ।
ਬਾਕੀ ਇਹਨਾਂ ਦਾ ਜਿਹੜਾ ਦੁੱਧ ਹੁੰਦਾ ਮੱਝ ਦੀ ਕੁਆਲਿਟੀ ਦਾ ਹੁੰਦਾ,
ਠੀਕ ਆ, ਤੇ ਵਹਿੜ ਚੰਗੀ ਆ ਦੋਸਤੋ, ਸੂਆ ਪਹਿਲਾ ਸੂਣਾ ਹੈਗਾ। ਬੇਸ਼ੱਕ ਚਾਹਵਾਨ ਵੀਰ ਅੱਗੇ ਜਿਹਨੇ ਘਰੇਲੂ ਖਾਸ ਤੌਰ ਤੇ ਰੱਖਣੀ ਆ ਘਰੇ, ਠੀਕ ਆ ਜੀ, ਡੇਅਰੀ ਦੇ ਲਈ ਤੁਸੀਂ ਇਹ ਵੀ ਵੀਰ ਦੇ ਕੋਲੋਂ ਲੈ ਕੇ ਜਾ ਸਕਦੇ ਹੋ।
ਬਿਲਕੁਲ ਸ਼ਾਈਨਿੰਗ ਆ।
ਰੇਟ ਭਾਅ ਪੜਤਾ ਕਿੰਨਾ ਉਹ ਆਪਾਂ ਪੁੱਛ ਲੈਨੇ ਵੀਰ ਤੋਂ। ਸੋ ਬਾਈ ਜੀ ਕਿੰਨੀ ਕੁ ਡਿਮਾਂਡ ਹੈ ਜੀ?
ਸੰਧੂ ਸਾਹਿਬ, ਇਹਦਾ ਲੈਣ ਦੇਣ ਜਿਹੜਾ ਚਾਲੀ ਪੰਜ ਸੌ।
ਹੂੰ ਚਾਲੀ ਪੰਜ ਸੌ ਹੈ ਜੀ।
ਬਿਲਕੁਲ ਜੀ। ਬਾਕੀ ਸੰਧੂ ਸਾਹਿਬ ਜੀ, ਇਹ ਸੂੰਦੀ ਹੈ ਤਾਂ ਇਹਦਾ ਅਲੱਗ ਰੇਟ ਹੋਊਗਾ,
ਠੀਕ ਆ ਜੀ, ਠੀਕ ਆ ਦੋਸਤੋ, ਹੁਣ ਮੌਕੇ ਦਾ ਚਾਲੀ ਪੰਜ ਸੌ ਆ, ਸਾਢੇ ਚਾਲੀ ਹਜ਼ਾਰ ਦੇ ਵਿੱਚ ਵਹਿੜ ਆ।
ਬਾਕੀ ਬਹੁਤ ਜ਼ਿਆਦਾ ਬਣੂਗੀ,
ਠੀਕ ਆ, ਤੇ ਬਾਕੀ ਵੀਰ ਛੋਟ ਕੋਈ ਮਾਨਤਾ ਨਹੀਂ ਇਹਦੇ 'ਚ ਮੌਕੇ ਤੇ ਹੈ ਜੀ।
ਹੋ ਜਾਊਗਾ ਥੋੜਾ ਬਹੁਤ ਮੌਕੇ ਤੇ।
ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਇੱਕ ਜਿਹੜੀ ਹੋਰ ਵਹਿੜ ਆ ਲਾਲ ਰੰਗ ਦੇ ਵਿੱਚ ਆ, ਠੀਕ ਆ ਜੀ, ਸਿਰੋਂ ਭੋਡੀ।
ਇਹ ਸੰਧੂ ਸਾਹਿਬ ਰਾਠੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ।
ਠੀਕ ਆ ਜੀ,
ਇਹ ਰਾਠੀ ਤੇ ਸਾਹੀਵਾਲ ਦਾ ਕ੍ਰਾਸ ਆ।
ਠੀਕ ਆ ਜੀ।
ਤਾਂ ਖੋਲੀ ਨਹੀਂ।
ਰਾਠੀ ਤੇ ਸਾਹੀਵਾਲ ਦਾ ਵੀਰਾਂ ਦਾ ਵੀ ਇਹ ਕ੍ਰੋਸ ਆ ਦੋਸਤੋ।
ਤਾਂ ਇਹਨੂੰ ਸੂਈ ਨੂੰ ਅੱਜ ਕਰੀਬ ਦਸ ਗਿਆਰਾਂ ਦਿਨ ਹੋ ਗਏ, ਪਿੱਛੇ ਵੱਛੀ ਆ।
ਠੀਕ ਆ, ਬ- ਮਗਰ ਵੱਛੀ ਆ, ਵੇਖ ਲਓ ਜੀ।
ਹਾਂਜੀ।
ਠੀਕ ਆ, ਵੱਛੀ ਵੀ ਬਿਲਕੁਲ ਆਪਣੀ ਮਦਰ ਦੇ ਉੱਪਰ ਆ, ਜਿਹੋ ਜਿਹਾ ਢਾਂਚਾ ਸਰੀਰਕ, ਜਿਹੋ ਜਿਹੀ ਬਣਤਰ ਹੈਗੀ ਆ, ਰੰਗ ਰੂਪ ਆ, ਮਦਰ ਦੇ ਉੱਪਰ ਆ ਸਾਰਾ।
ਬਾਕੀ ਸੰਧੂ ਸਾਹਿਬ, ਆਪਾਂ ਜਿਹੜਾ ਪੱਕਾ ਦੁੱਧ ਦੀ ਗੱਲ ਕਰਾਂਗੇ ਦਸ ਤੋਂ ਗਿਆਰਾਂ ਲੀਟਰ ਇਹਦੇ ਥੱਲੇ ਜਿਹੜਾ ਇਸ ਟਾਈਮ ਆ। ਬਾਕੀ ਅਜੇ ਟਾਈਮ ਮਤਲਬ ਕਰੀਬ ਬਾਰਾਂ ਕੀ ਵਜੇ, ਇਹਨੂੰ ਦਸ ਕੁ ਦਿਨ ਹੋ ਗਏ ਜੀ।
ਦਿਨ ਕਿੰਨੇ ਦੱਸੇ ਸੀ ਰਸੋਈ ਨੂੰ? ਠੀਕ, ਦਸ ਕੁ ਦਿਨ ਆ। ਤੇ ਸੂਆ ਦੂਜਾ ਹੀ ਸੀਗਾ ਜੀ।
ਆਹ ਦੂਜਾ ਸੂਆ ਜੀ, ਬਹੁਤ ਵਧੀਆ ਜੀ।
ਠੀਕ ਆ, ਤੇ ਦਸ ਕਿਲੋ ਮਤਲਬ ਕਿ ਦਸ ਲੀਟਰ ਬਿਲਕੁਲ ਰੈਡੀ ਆ।
ਇਹ ਦਸ ਤੋਂ ਗਿਆਰਾਂ ਜਾਨੀ ਕਿ ਆਪਾਂ ਚਵਾ ਸਕਦੇ ਹਾਂ।
ਓਕੇ,
ਹਾਂਜੀ,
ਠੀਕ ਆ, ਦਸ ਤੋਂ ਗਿਆਰਾਂ ਲੀਟਰ ਜਿਹੜਾ ਦੋਸਤੋ ਬਿਲਕੁਲ ਰੈਡੀ ਆ। ਠੀਕ ਹੈ ਜੀ, ਲਾਲ ਬਿਲਕੁਲ ਗੁੜ ਵਰਗਾ ਰੰਗ ਆ ਦੋਸਤੋ, ਤੇ ਜਿਹੜੀ ਪਿੱਛੇ ਬੱਚੀ ਆ ਉਹ ਫੀਮੇਲ ਕਾਫ ਆ ਇਸ ਦੇ ਨੀਚੇ। ਠੀਕ ਆ, ਬਾਕੀ ਹਵਾਨੇ ਦੀ ਤੇ ਥਣਾਂ ਦੀ ਬਣਤਰ ਬਹੁਤ ਖੂਬਸੂਰਤ ਆ, ਤੇ ਦਸ ਤੋਂ ਗਿਆਰਾਂ ਲੀਟਰ ਦੀ ਜਿਹੜੀ ਮਿਲਕਿੰਗ ਆ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਚਵਾਈ ਕਰ ਸਕਦੇ ਹੋ। ਠੀਕ ਆ ਜੀ, ਬਾਕੀ ਹਵਾਨੇ ਦੀ ਤੇ ਥਣਾਂ ਦੀ ਬਿਲਕੁਲ ਵਧੀਆ ਹੈਗੀ, ਮੁੱਠੀ ਵਾਲਾ ਥਣਾ ਬਿਲਕੁਲ।
ਬਹੁਤ ਸੋਹਣੀ ਚਵਾਈ ਆ,
ਠੀਕ ਆ, ਤੇ ਬੱਚਾ ਜਿਹੜਾ ਇੱਕ ਵਾਰੀ ਤੁਸੀਂ ਫੇਰ ਝਾਤ ਮਾਰ ਲਓ, ਮਗਰ ਬੱਚੀ ਹੈ ਜੀ।
ਤਾਂ ਬਹੁਤ ਵਧੀਆ ਵੱਛੀ ਆ। ਬਾਕੀ ਸੀਲ ਸਲਾਖ ਚਵਾਈ ਬਹੁਤ ਵਧੀਆ ਤੇ ਸ਼ਾਈਨਿੰਗ ਬਹੁਤ ਜ਼ਿਆਦਾ ਵੱਛੀ ਤੇ, ਬਿਲਕੁਲ ਲਹੂ ਪੱਤ ਵਾਲੀ ਆ।
ਠੀਕ ਆ, ਬਿਲਕੁਲ ਜੀ। ਤੇ ਹਰਵੇਲ ਵੀਰੇ ਕਿੰਨਾ ਕੁ ਦੇ ਲਿਆ ਕਰਨਾ ਫਿਰ ਇਹਦਾ?
ਇਹਦਾ ਦੇ ਲੈ ਤੀਹ ਪੰਜ ਸੌ।
ਤੀਹ ਪੰਜ ਸੌ ਆ ਜੀ।
ਹਾਂਜੀ, ਬਾਕੀ ਬਹੁਤ ਚੰਗੀ ਆ ਵੱਛੀ, ਜਿੰਨੀ ਵੀ ਆਪਾਂ ਕਹੀਏ
ਠੀਕ ਆ, ਤੀਹ ਹਜ਼ਾਰ। ਠੀਕ ਹੈ ਜੀ, ਸਾਢੇ ਤੀਹ ਹਜ਼ਾਰ ਜਿਹੜਾ ਵੀਰ ਨੇ ਮੁੱਲ ਕੀਤਾ। ਤੇ ਵਹਿੜ ਵੀਰਾਂ ਦਾ ਵਹਿੜੀ ਬਹੁਤ ਜ਼ਿਆਦਾ ਵਧੀਆ ਹੈਗੀ ਆ, ਚਵਾਈ ਦੇ ਵਿੱਚ ਵੀ ਸੋਹਣੀ ਨਿਕਲੀ ਹੈ ਜੀ।
ਬਿਲਕੁਲ ਬਾਈ, ਚਵਾਈ ਇੱਕ ਨੰਬਰ, ਤਾਂ ਇਹਦੀ ਦੁੱਧ ਦੀ ਕੁਆਲਿਟੀ ਵੀ ਵਧੀਆ।
ਹਾਂਜੀ,
ਠੀਕ ਹੈ ਜੀ। ਇਹ ਰਾਠੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ ਬਿਲਕੁਲ, ਇਹਨਾਂ
ਦੁੱਧ ਸੰਘਣਾ ਹੁੰਦਾ ਨਾ, ਜੇ ਕਿ ਇੱਕ ਪਾਸੇ ਆਪਾਂ ਵੀਹ ਲੀਟਰ ਅਠਾਰਾਂ ਲੀਟਰ ਚੋਲ ਗਿਆ ਐਚ ਐਫ ਦਾ, ਤੇ ਇਹਦਾ ਦਸ ਲੀਟਰ ਹੀ ਬਹੁਤ ਆ।
ਬਹੁਤ ਬਰਾਬਰ ਆਉਂਦਾ।
ਬਿਲਕੁਲ ਬਿਲਕੁਲ। ਤੇ ਕ੍ਰੋਸ ਅੰਗ ਦੇ ਵਿੱਚ ਆ ਜਰਸੀ ਤੇ ਸਾਹੀਵਾਲ ਦਾ ਜਿਹੜਾ ਦੋਸਤੋ ਤੁਸੀਂ ਕ੍ਰੋਸ ਅੰਗ ਇਸ ਨੂੰ ਮੰਨ ਸਕਦੇ ਜੇ, ਤੇ ਬੇਸ਼ੱਕ ਘਰੇ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ। ਠੀਕ ਹੈ ਜੀ, ਆਹ ਥਣ ਹਵਾਨਾ ਇੱਕ ਵਾਰੀ ਫੇਰ ਜਿਹੜਾ ਨੋਟ ਕਰ ਲਓ।
ਇਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ ਆ ਵੈੜ।
ਇਹ ਸੰਧੂ ਸਾਹਿਬ ਸਾਹੀਵਾਲ ਦਾ ਤੇ ਜਰਸੀ ਦਾ ਕ੍ਰਾਸ ਆ।
ਓਕੇ ਜੀ।
ਤਾਂ ਇਹਨੂੰ ਥਣ ਥੁਣ ਤਾਂ ਬਿਲਕੁਲ ਸਾਹੀਵਾਲ ਦਾ ਲੱਗਿਆ ਆ।
ਹਾਂਜੀ।
ਤਾਂ ਜਿਹੜਾ ਕੱਦ ਕਾਠ ਆਪਾਂ ਜਰਸੀ ਦੇ ਕਹਿ ਸਕਦੇ।
ਇਹ ਸੂਣ ਵਾਲੀ ਹਜੇ
ਇਹ ਬਸ ਸੂਪੂਗੀ ਦੋ ਦੋ ਵਜੇ ਤੱਕ।
ਦੋ ਕੁ ਦਿਨ ਤੱਕ ਸੂਪੂਗੀ। ਸਾਹੀਵਾਲ ਦਾ ਜਿਹੜਾ ਦੋਸਤੋ, ਸਾਹੀਵਾਲ ਦੇ ਵੀਰ ਕਹਿੰਦਾ ਵੀ ਜਰਸੀ ਦਾ ਜਿਹੜਾ ਵੀ ਕ੍ਰੋਸ ਹੈਗਾ, ਤੇ ਹਵਾਨਾ ਤਕਰੀਬਨ ਇਸ ਦਾ ਵੀ ਸੋਹਣਾ ਹੈਗਾ, ਬਿਲਕੁਲ ਮੁੱਠੀ ਦਾ ਥਣ ਆ। ਜਿਹੋ ਜਿਹਾ ਸਾਹੀਵਾਲ ਵੈੜ ਤੇ ਜਿਹੜਾ ਥਣ ਲੱਗਾ ਹੁੰਦਾ, ਮੋਟਾ ਥਣ ਬਿਲਕੁਲ ਮੁੱਠੀ ਵਾਲਾ, ਉਹੋ ਜਿਹਾ ਇਸ ਵੈੜ ਦਾ ਜਿਹੜਾ ਥਣ ਘਟ ਕੇ ਲੱਗਾ ਹੈਗਾ। ਤੇ ਬਾਕੀ ਜਿਹੜੀ ਸਪੇਸ ਹੈਗੀ ਆ ਗੈਬ ਅੰਤਰ ਥਣਾਂ ਦਾ, ਉਹ ਵੀ ਬਹੁਤ ਸੋਹਣਾ ਹੈਗਾ। ਠੀਕ ਆ ਜੀ। ਤੇ ਕੱਦ ਕਾਠੀ ਜਿਹੜਾ ਵੈੜ ਦਾ ਵਧੀਆ, ਬਿਲਕੁਲ ਭਰਮੇ ਪਿੰਡੇ ਦੀ ਆ, ਵਜਨ ਵਾਲੀ ਵੈੜ ਆ। ਠੀਕ ਆ। ਤੇ ਸੂਆ ਬਾਈ ਹੁਣ ਦੂਜਾ ਸੂਣ ਜਾ ਰਹੀ ਹੈ।
ਹਾਂ, ਦੂਜਾ ਸੂਣ ਜਾ ਰਹੀ ਵੀ
ਠੀਕ ਆ, ਬਲਕਿ ਤਿਆਰੀ ਦੇ ਵਿੱਚ ਹੋਵੇਗੀ ਹੁਣ।
ਬਿਲਕੁਲ ਤਿਆਰੀ ਚ ਹੈ ਜੀ।
ਠੀਕ ਹੈ,
ਆ ਦੁੱਧ ਪੰਦਰਾਂ ਲੀਟਰ ਚਵਾ ਦੂਗੀ, ਪੰਦਰਾਂ ਤੋਂ ਸੋਲਾਂ।
ਬਿਲਕੁਲ ਚਵਾਉਣਾ ਚਾਹੀਦਾ ਵੈੜ ਨੂੰ ਜਿਹੋ ਜਿਹੀ ਆ।
ਹਾਂਜੀ।
ਠੀਕ ਆ। ਓਵਰਆਲ ਜਿਹੜੀ ਵੈੜ ਆ ਦੋਸਤੋ ਬਹੁਤ ਖੂਬਸੂਰਤ ਆ। ਠੀਕ ਆ। ਘਰੇਲੂ ਜੇਕਰ ਰੱਖਣੀ ਆ ਤੁਸੀਂ ਕਰੇ ਤਸੱਲੀ, ਬੇਸ਼ੱਕ ਘਰੇ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਤਸੱਲੀ ਕਰ ਲਿਓ, ਟਿੱਪ ਕੇ ਵੇਖ ਲਿਓ ਚਾਰੇ ਥਣਾਂ ਦੀ। ਠੀਕ ਹੈ ਜੀ। ਭਰਾ ਕੇ ਪੂਰੀ ਵੇਖ ਲਿਓ, ਬਾਅਦ ਵਿੱਚ ਵੀਰ ਨਾਲ ਸੌਦਾ ਕਰ ਸਕਦੇ ਹੋ। ਬਾਈ ਹਰਵੇਲ ਜੀ, ਇਹਦਾ ਦੇ ਲੈ ਕਿੰਨਾ ਕਾ?
ਆ ਦੇ ਲੈ ਸੰਧੂ ਸਾਹਿਬ ਸਾਢੇ ਅਠੱਤੀ ਹਜ਼ਾਰ ਰੁਪਇਆ।
ਸਾਢੇ ਅਠੱਤੀ ਆ ਜੀ।
ਬਿਲਕੁਲ।
ਠੀਕ ਹੈ ਵੀਰੇ, ਸਾਢੇ ਅਠੱਤੀ ਹਜ਼ਾਰ ਜਿਹੜਾ ਦੋਸਤੋ ਜਿਹੜਾ ਤੀਜੇ ਨੰਬਰ ਦੀ ਆਪਾਂ ਤੁਹਾਨੂੰ ਵੈੜ ਦਿਖਾਈ ਹੈ, ਬਿਲਕੁਲ ਨੰਬਰ ਵਾਈਜ਼ ਤੁਸੀਂ ਗੱਲ ਕਰ ਸਕਦੇ ਹੋ।
ਸੰਧੂ ਸਾਹਿਬ ਵੇਚਣ ਨੂੰ ਭਾਵੇਂ ਆਪਾਂ ਇਹਨੂੰ ਪੰਤਾਲੀ ਹਜ਼ਾਰ ਦੀ ਵੇਚ ਦਈਏ, ਪਰ ਚਲੋ ਆਪਾਂ ਆਪਾਂ ਨੂੰ ਪਿੱਛੋਂ ਜਾਇਜ਼ ਆਇਆ ਪਸ਼ੂ, ਆਪਾਂ ਵੀ ਜਾਇਜ਼ ਹੀ ਇਹਨੂੰ ਦੇ।
ਠੀਕ ਹੈ ਜੀ। ਹੂੰ ਨਹੀਂ ਨਹੀਂ ਵੀਰ ਜੀ ਬਿਲਕੁਲ, ਕਿਉਂਕਿ ਬਹੁਤੇ ਵੀਰ ਆਪਣੇ ਜਿਹੜੇ ਭਰਾ ਆਪਣੇ ਨਾਲ ਜੁੜੇ ਆ ਵੀ ਉਹ ਦੱਸਦੇ ਰਹਿੰਦੇ ਸਮੇਂ ਸਮੇਂ ਨਾਲ ਬਾਈ ਦੇ ਜਿਹੜੇ ਨਾ ਰੇਟ ਆ ਉਹ ਪਸ਼ੂ ਦੇ ਹਿਸਾਬ ਨਾਲ ਬਿਲਕੁਲ ਮੇਲ ਜੋਲ ਖਾਂਦੇ ਹੁੰਦੇ ਆ।
ਤਾਂ ਸੰਧੂ ਸਾਹਿਬ ਇਹ ਵੱਛੀ ਆਪਾਂ ਪਿਛਲੇ ਸੂਏ ਘਰੇ ਲਈ ਸੀਗੀ, ਦੂਜੀ ਵਾਰ ਸੂਈ ਨੂੰ ਡੇਢ ਮਹੀਨਾ ਸੂਈ ਨੂੰ ਹੋ ਗਿਆ।
ਠੀਕ ਹੈ ਜੀ। ਹੂੰ
ਤਾਂ ਪਿਛਲੀ ਵਾਰੀ ਤਾਂ ਇਹਦੇ ਥੱਲੇ ਕਰੀਬ ਵੀਹ ਤੋਂ ਪਲੱਸ ਸੀਗਾ ਦੁੱਧ ਜਦੋਂ ਆਪਾਂ ਲਈ ਸੀ।
ਹੂੰ ਜੀ।
ਤਾਂ ਇਸ ਵਾਰ ਸੰਧੂ ਸਾਹਿਬ ਇਹਨੂੰ ਡੇਢ ਮਹੀਨਾ ਸੂਈ ਨੂੰ ਹੋ ਗਿਆ, ਬੱਚਾ ਇਹਦੇ ਪਿੱਛੇ ਨਹੀਂ ਹੈਗਾ। ਹੁਣ ਜਿਹੜਾ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਇਹਦੇ ਥੱਲੇ ਰੈਡੀ ਆ, ਤਾਂ ਬਹੁਤ ਹੀ ਚੰਗੀ ਆ।
ਹੂੰ
ਜਿੰਨੀ ਵੀ ਆਪਾਂ ਕੋਈ ਵੀ ਚਵਾਈ ਕਰ, ਫਿਰ ਇਹਨੂੰ ਕੋਈ ਜੂੜ ਪਾਉਣ ਦੀ ਜ਼ਰੂਰਤ ਨਹੀਂ ਹੈ, ਕੁਛ ਨਹੀਂ ਹੈ, ਬਸ ਸਿੱਧਾ ਡਾਇਰੈਕਟ ਹੀ ਥੱਲੇ ਬੈਠ ਕੇ ਆਪਾਂ ਚਵਾਈ ਕਰ ਸਕਦੇ, ਕੋਈ ਪਹਾੜੇ ਵੰਡੇ ਦੀ ਜ਼ਰੂਰਤ ਨਹੀਂ।
ਹੁਣ ਬਾਰਾਂ ਤੇਰਾਂ ਲੀਟਰ ਕੋਈ ਵੀ ਚਵਾਈ ਕਰੇ ਨਾ ਜੀ। ਹੂੰ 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 ਲਓ ਵੀ ਦੋਸਤੋ, ਇੱਕ ਵਾਰੀ ਥਣ ਤੁਸੀਂ ਚੈੱਕ ਕਰ ਲਓ।
ਖੋਲ ਕਾਕਾ,
ਆ ਬਹਿਣੀ ਵਾਲੇ ਪਾਸੇ ਤਾਂ ਮੈਂ ਤੁਹਾਨੂੰ ਜਿਹੜੇ ਥਣ ਦਿਖਾ ਰਿਹਾ, ਠੀਕ ਆ।
ਖੋਲ ਦੇ ਇਹਨੂੰ ਕਾਕਾ।
ਤੇ ਬਾਰਾਂ ਤੇਰਾਂ ਲੀਟਰ ਦੀ ਜਿਹੜੀ ਚਵਾਈ ਆ ਤੁਸੀਂ ਨਾਰਮਲ ਵੀਰਾਂ ਦਾ ਵੀ ਘਰ ਵਿਜ਼ਿਟ ਕਰਕੇ ਕਰ ਲਿਓ। ਤੇ ਪਹਾੜਾ ਪਾ ਕੇ ਅੱਗੇ ਚਾਟ ਤੇ ਜਿਹੜੀ ਇਹ ਮਿਲਦੀ ਆ ਬਿਨ ਬੱਚੇ ਤੋਂ ਆ,
ਪਹਾੜੇ ਚਾੜ ਦੀ ਵੀ ਇੰਨੀ ਜ਼ਰੂਰਤ ਨਹੀਂ ਇਹਨੂੰ।
ਬਸ ਥਾਪੀ ਤੇ ਹੈ ਜੀ।
ਬਾਕੀ ਐਚ ਐਫ ਤੇ ਜਰਸੀ ਦਾ ਕ੍ਰਾਸ ਕਹਿ ਸਕਦੇ ਹਾਂ, ਜ਼ਿਆਦਾਤਰ ਐਚ ਐਫ ਦਾ ਅੰਕ ਲੱਗਾ, ਜਿਹੜਾ ਕੰਨ ਆ ਉਹ ਜਰਸੀ ਦਾ।
ਹਾਂ ਠੀਕ ਹੈ ਜੀ।
ਤੇ ਬਹੁਤ ਜ਼ਿਆਦਾ ਸੰਧੂ ਸਾਹਿਬ ਜਦੋਂ ਬਣਦੀ ਹੈ ਨਾ, ਪਤਾ ਨਹੀਂ ਆ ਕਿ ਕਿਸ ਕਾਰਨ ਇਹ ਦੁੱਧ ਤੇ ਨਹੀਂ ਆਈ ਮੇਰੇ ਤੋਂ, ਜਾਂ ਮੇਰੀ ਸਾਂਭ ਸੰਭਾਲ ਤੋਂ ਫਰਕ ਰਹਿ ਗਿਆ, ਤਾਂ ਥੋੜ੍ਹਾ ਧਿਆਨ ਵੀ ਨਹੀਂ ਤਾਂ ਦਿੱਤਾ ਜਾਂਦਾ ਪਸ਼ੂਆਂ ਨੂੰ।
ਹਾਂਜੀ ਹਾਂ ਹਾਂ। ਤੇ ਪਹਿਲਾਂ ਨੇ ਕਿੰਨਾ ਚਵਾਇਆ ਸੀ?
ਪਰ ਵੀਹ ਪਲੱਸ
ਵੀਹ ਪਲੱਸ, ਹੁਣ ਬਾਰਾਂ ਤੇਰਾਂ ਤੇ ਖੜੀ ਹੈ ਇੱਕ ਹਿਸਾਬ ਦੀ।
ਬਾਰਾਂ ਤੇਰਾਂ ਤੇ ਖੜੀ ਹੈ। ਬਾਕੀ ਕੋਈ ਮਿਹਨਤ ਕਰ ਲਏ ਤਾਂ ਹਜੇ ਤਾਜ਼ੀ ਆ।
ਹਾਂ ਹਾਂ।
ਹੁਣ ਦੋਸਤੋ ਬਿਲਕੁਲ ਬਾਰਾਂ ਤੇਰਾਂ ਲੀਟਰ ਤੇ ਜੇ। ਬਾਕੀ ਜਿਹੋ ਜਿਹਾ ਹਵਾਨਾ ਲੱਗਾ, ਤਕਰੀਬਨ ਹਜੇ ਸਮਾਂ ਵੀ ਜਿਹੜਾ ਬਾਰਾਂ ਸਾਢੇ ਬਾਰਾਂ ਕੁ ਵਜੇ ਦਾ ਸਮਾਂ ਹੈ ਤੇ ਸੁਬਾਹ ਚਬਾਈ ਵੀ ਮੈਨੂੰ ਲੱਗਦਾ ਵੀ ਪੰਜ ਛੇ ਕੁ ਵਜੇ, ਕਿੰਨੇ ਵਜੇ ਕੀਤੀ ਵੀ ਚਵਾਈ?
ਉਹੀ ਸਾਢੇ ਪੰਜ ਛੇ ਵਜੇ ਦੀ।
ਠੀਕ ਹੈ ਜੀ, ਸਾਢੇ ਪੰਜ ਤੋਂ ਛੇ ਵਜੇ ਚਵਾਈ ਕੀਤੀ ਆ ਤੇ ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਸਾਢੇ ਕੁ ਬਾਰਾਂ ਵਜੇ ਦਾ ਸਮਾਂ ਹੈਗਾ। ਤੇ ਸ਼ਾਮ ਨੂੰ ਜਦੋਂ ਬਣਦਾ ਥਣ ਦਾ ਪਸ਼ੂ ਦੋਸਤੋ ਨਾਰਮਲੀ ਤੋਂ ਸਮਝ ਆ ਜਾਊਗੀ ਤੁਹਾਨੂੰ ਹੋਰ ਵੀ।
ਇੱਥੇ ਰੇਟ ਪੁੱਛੋ ਫਿਰ ਆਪਾਂ ਉਹਦੇ ਵੀ।
ਤੇ ਦੱਸ ਦਿਓ ਵੀਰ ਹਰਵੇਲ ਜੀ ਰੇਟ ਕਿੰਨਾ ਫਿਰ?
ਇਹਦਾ ਰੇਟ ਲੈਣ ਦੇ ਜਿਹੜਾ ਸੰਧੂ ਸਾਹਿਬ ਸਾਢੇ ਬੱਤੀ ਦੀ ਦੇ ਦਾਂਗੇ।
ਸਾਢੇ ਬੱਤੀ।
ਹਾਂਜੀ, ਬਾਕੀ ਸੰਧੂ ਇੱਕ ਬਾਹਰ ਆ ਬੈੜ, ਆਪਾਂ ਵੀ ਕਵਰ ਕਰ
ਠੀਕ ਆ ਜੀ, ਹਾਂ ਜ਼ਰੂਰ ਜੀ ਵਿਖਾਉਣੇ ਆਪਾਂ। ਠੀਕ ਆ ਦੋਸਤੋ, ਬੇਸ਼ੱਕ ਤੁਸੀਂ ਤਸੱਲੀ ਨਾਲ ਇੱਕ ਟਾਈਮ ਦੀ ਦੋ ਟਾਈਮ ਦੀ ਚੁਆਈ ਕਰ ਵਿਜ਼ਿਟ ਕਰਕੇ ਜ਼ਰੂਰ ਕਰ ਕਰ ਸਕਦੇ ਜੀ। ਠੀਕ ਹੈ, ਆ ਜਾਓ ਜੀ। ਇੱਕ ਵੈੜ ਵੀਰ ਦੇ ਕੋਲ ਹੋਰ ਆ ਤੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਪ੍ਰੋਪਰ। ਠੀਕ ਹੈ ਜੀ, ਆ ਜਾਓ। ਹਾਂਜੀ ਬਾਈ ਹਰਵੇਲ ਜੀ ਕੀ?
ਅਹ ਸੰਧੂ ਸਾਹਿਬ ਇਹ ਮੂੰਹੋਂ ਚੌਗੀ ਆ ਬੱਚੀ, ਬਹੁਤ ਜ਼ਿਆਦਾ ਕੱਦ ਵਜਨ ਆ।
ਹਾਂਜੀ ਹਾਂ
ਅਜੇ ਬੱਚੀ ਲਊਗੀ ਦਸ ਤੋਂ ਬਾਰਾਂ ਦਿਨ, ਤਾਂ ਦੁੱਧ ਜਿਹੜੀ ਮੈਨੂੰ ਉਮੀਦ ਹੈ ਕਿ ਇਹ ਪਹਿਲੇ ਸੂਏ ਚੰਗੀ ਸਾਂਭ ਸੰਭਾਲ ਕਰ ਜਾਣ ਤਾਂ ਅਠਾਰਾਂ ਤੋਂ ਵੀਹ ਲੀਟਰ ਜਿਹੜਾ ਚੁਆਈ ਕਰਾਊਗੀ।
ਹਾਂਜੀ ਹੂੰ ਹੂੰ ਤੇ ਬਿਲਕੁਲ
ਬਰੀਡ ਵਾਈਜ਼ ਗੱਲ ਕਰੀਏ ਆਪਾਂ ਤਾਂ ਤਾਂ ਚੰਗਾ ਕੱਦ ਵਜਨ ਆ, ਤਾਂ ਮੂੰਹੋਂ ਚੌਗੀ ਆ।
ਬਿਲਕੁਲ ਦੋਸਤੋ, ਪਹਿਲਾ ਸੂਆ ਫਸਟ ਲੈਕਟੇਸ਼ਨ ਦੇ ਵਿੱਚ ਅੱਗੇ ਬੈੜ ਸੂਣ ਜਾ ਰਹੀ ਆ ਤੇ ਮੂੰਹੋਂ ਚੌਗੀ।
ਤੇ ਆ ਇੱਕ ਫਾਰਮ ਦੀ ਬੱਚੀ ਮਤਲਬ ਹੋਣੀ ਚਾਹੀਦੀ। ਬਾਕੀ ਇਹ ਹੈ ਕਿ ਥੋੜਾ ਸਾਂਭ ਸੰਭਾਲ ਪੱਖੋਂ ਕਿਸੇ ਨੂੰ
ਠੀਕ ਆ, ਵੈੜ ਬਹੁਤ ਜ਼ਿਆਦਾ ਖੂਬਸੂਰਤ ਆ ਕਿਉਂਕਿ ਕੱਦ ਕਾਠੀ ਬਹੁਤ ਵਧੀਆ ਹੈਗਾ। ਚੰਗੀ ਮਦਰ ਹੋਵੇਗੀ ਤਕਰੀਬਨ ਇਸ ਦੀ ਵਧੀਆ ਚੰਗੇ ਫਾਰਮ ਤੋਂ ਵੀ ਜਿਹੜੀ ਐਡੇ ਕੱਦ ਕਾਠ ਦੇ ਵਿੱਚ ਆ। ਪਹਿਲਣ ਵੈੜ, ਚਾਰ ਦੰਦ ਮੂੰਹੋਂ ਹੈਗੀ ਆ। ਠੀਕ ਆ ਜੀ, ਹਵਾਨੇ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ, ਜਿਹੋ ਜਿਹੀ ਢਿੱਲ ਢੁੱਲ ਹੈਗੀ ਆ।
ਬਾਈ ਹਜੇ ਸੁਣਦੀ ਨਹੀਂ ਇਹ,
ਠੀਕ ਹੈ, ਹਜੇ ਸੁਣਦੀ ਨਹੀਂ ਵੀ ਜਲਦੀ। ਠੀਕ ਆ ਜੀ, ਤੇ
ਬਾਕੀ ਬਹੁਤ ਜ਼ਿਆਦਾ ਬਣੂਗੀ।
ਠੀਕ ਆ, ਵੈੜੀ ਬਹੁਤ ਖੂਬਸੂਰਤ ਆ ਦੋਸਤੋ। ਠੀਕ ਆ, ਕੱਦ ਕਾਠ ਦੇ ਵਿੱਚ ਵੀ ਪੂਰੀ ਆ। ਤੇ ਹਵਾਨੇ ਵਾਲੇ ਪਾਸੇ ਮੈਂ ਇੱਕ ਵਾਰੀ ਨਜ਼ਦੀਕੀ ਨਾਲ ਦਿਖਾ ਦੇਣਾ, ਰੇਟ ਭਾਅ ਪੜਤਾ ਆਪਾਂ ਬਾਅਦ ਵਿੱਚ ਪੁੱਛਾਂਗੇ।
ਸੰਧੂ ਸਾਹਿਬ ਹਜੇ ਤਾਂ ਨਾ ਢਿੱਲਾ ਢੁੱਲਾ ਤੁਸੀਂ ਦੇਖ ਸਕਦੇ, ਪੂਰਾ ਬਣੂਗਾ ਜਿੰਨਾ ਵੀ ਆਪਾਂ ਕਹਿ ਸਕਦੇ ਹਾਂ, ਬਹੁਤ ਜ਼ਿਆਦਾ ਬਣੂਗੀ, ਜ਼ਰੂਰਤ ਤੋਂ ਜ਼ਿਆਦਾ।
ਹਾਂ ਬਿਲਕੁਲ, ਤੇ ਪੂਰੀ ਸੀਲ ਸਲੱਗ ਆ।
ਹਾਂਜੀ,
ਤੇ ਆਹ ਵੇਖੋ ਜੀ। ਠੀਕ ਆ,
ਥਣ ਬਹੁਤ ਵਧੀਆ ਕੱਢੂਗੀ ਮੁੱਠੀ ਵਾਲਾ, ਪਿੱਛੋਂ ਦੀ ਕਵਰ ਕਰਦੇ ਰਹੇ।
ਠੀਕ ਆ, ਓਵਰਆਲ ਹਾਂ ਸੋਹਣੀ ਆ ਵੈੜ, ਬਹੁਤ ਵਧੀਆ ਵੈੜ ਆ ਜੀ।
ਬਾਕੀ ਬਰੀਡ ਵਾਈਜ਼ ਬਹੁਤ ਜ਼ਿਆਦਾ ਚੰਗੇ ਸੀਮਨ ਦੀ ਹੋ ਗਈ ਬੱਚੀ ਇਹ।
ਅੱਛਾ ਵੀਰ, ਇਹਦਾ ਕਿੰਨਾ ਮੁੱਲ ਫਿਰ?
ਹਾਂ ਸੰਧੂ ਸਾਹਿਬ ਇਹਦਾ ਸਾਢੇ ਪੰਤਾਲੀ ਹੈ, ਉਹ 'ਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊ।
ਸਾਢੇ ਪੰਤਾਲੀ। ਠੀਕ ਆ ਜੀ, ਸਾਢੇ ਪੰਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਜਿਹੜਾ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਬਾਕੀ ਵੀਹ ਦੇ ਅਕੋਰਡਿੰਗ ਚੱਲਣ ਦੀ ਸੰਭਾਵਨਾ, ਮਤਲਬ ਬਿਲਕੁਲ ਜਿਸ ਹਿਸਾਬ ਨਾਲ ਆਪਾਂ ਬਰੀਡ ਵਾਈਜ਼ ਗੱਲ ਕਰੀਏ ਤਾਂ ਜਿਸ ਤਰ੍ਹਾਂ ਵੀ
ਤੇ ਬਿਲਕੁਲ ਬਿਲਕੁਲ ਨਹੀਂ ਦੱਸ ਰਹੀ ਹੈ ਵੈੜ ਵੈਸੇ ਜੀ।
ਹੂੰ ਹੂੰ ਚਲੋ ਸੰਧੂ ਸਾਹਿਬ ਹਜੇ ਤਾਂ ਆ ਦੇਖੋ ਕਿ ਪੂਰਾ ਪਿੱਛੇ ਕੱਢ ਦੂਗੀ।
ਆਹ ਹਵਾਨੇ ਹਵੂਨੇ ਦੀ ਸ਼ੇਪ ਤੁਸੀਂ ਵੇਖੋ, ਧੁੰਨ ਤੋਂ ਲੈ ਕੇ ਬੈਕ ਸਾਈਡ ਤੇ ਪੂਰੀ ਸੂਹ ਤੱਕ ਜਿਹੜਾ ਹਵਾਨਾ ਤਿਆਰ ਕਰਨਾ। ਠੀਕ ਹੈ ਜੀ, ਤੇ ਅ, ਸਾਢੇ ਅ, ਕਿੰਨੇ ਕਿ ਬਿਆਲੀ ਹਜ਼ਾਰ?
ਹਾਂਜੀ ਹਾਂਜੀ ਨਹੀਂ ਨਹੀਂ, ਸਾਢੇ ਪੰਤਾਲੀ।
ਸਾਢੇ ਪੰਤਾਲੀ ਹਜ਼ਾਰ ਦੋਸਤੋ ਜਿਹੜੇ ਲੈ ਦੇ ਜੇ। ਬਾਕੀ ਮੌਕੇ ਤੇ ਮਾਨਤਾਨ ਕਰਾਉਣਾ ਤੁਸੀਂ ਪਿੰਡ ਜੋੜ ਸਿੰਘ ਵਾਲਾ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਬਾਈ ਹੋਰ ਵੀ ਹੈਗਾ ਐਨੀਮਲ ਕੋਈ?
ਨਹੀਂ, ਹੋਰ ਕੋਈ ਨਹੀਂ ਹੈਗਾ।
ਤੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ, ਠੀਕ ਆ।
ਹਾਂਜੀ, ਕਿ ਇੱਥੇ ਫੋਨ ਕਰਾ ਦਈਏ।
ਅ, ਸੋ ਦੋਸਤੋ ਇਹ ਸਨ ਬਾਈ ਹਰਵੇਲ ਸਿੰਘ, ਠੀਕ ਹੈ ਜੀ। ਅੱਜ ਨਗ ਜਿਹੜੇ ਆ ਦੋਸਤੋ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ ਤੇ ਵਹਿੜਾਂ ਸੀ ਪ੍ਰੋਪਰ ਵੀਰ ਦੇ ਕੋਲ, ਠੀਕ ਹੈ ਜੀ। ਅ, ਢੁੱਕੀਆਂ ਵਹਿੜਾਂ ਵੀ ਦਿਖਾਈਆਂ, ਇਹਦੇ ਵਿੱਚ ਸੂਆ ਨਗ ਜਿਹੜਾ ਹੈਗਾ ਉਹ ਵੀ ਪ੍ਰੋਪਰ ਆਪਾਂ ਦਿਖਾਇਆ, ਇਨਫੋਰਮੇਸ਼ਨ ਸਮੇਤ ਆਪਾਂ ਵੀਡੀਓ ਕਵਰ ਕਰ ਦਿੱਤੀ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।